ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਤੁਸੀਂ ਕੋਇਲੇ ਦੇ ਨਾਲ ਕਰਨਾ ਹੋਵੇਗਾ। ਕੋਇਲੇ ਦੇ ਉੱਪਰ ਤੁਸੀਂ ਦੁਸ਼ਮਣ ਦਾ ਨਾਮ ਲਿਖ ਕੇ ਉਸ ਦੇ ਨਾਲ ਇੱਕ ਇਹ ਛੋਟਾ ਜਿਹਾ ਉਪਾਅ ਕਰ ਲੈਣਾ ਹੈ ਤੇ ਇਸ ਦੇ ਨਾਲ ਜੇਕਰ ਤੁਹਾਡਾ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ, ਉਹ ਵੀ ਦੂਰ ਹੋ ਜਾਵੇਗਾ ਤੇ ਉਸ ਦਾ ਕੀਤਾ ਕਰਾਇਆ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁਸ਼ਮਣਾਂ ਤੋਂ ਚਾਰੋਂ ਤਰਫ ਤੋਂ ਘਿਰੇ ਹੋਏ ਹੋ, ਤੁਹਾਨੂੰ ਲੱਗਦਾ ਹੈ ਕਿ ਚਾਰੇ ਤਰਫ ਤੋਂ ਤੁਹਾਡੇ ਦੁਸ਼ਮਣਾਂ ਨੇ ਤੁਹਾਡਾ ਜੀਣਾ ਹਰਾਮ ਕੀਤਾ ਹੋਇਆ ਹੈ, ਤੇ ਤੁਸੀਂ ਸਿਰਫ ਤਾਂ ਸਿਰਫ ਇਹ ਜਿਹੜਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਨਾ, ਇਸ ਉਪਾਅ ਨੂੰ ਤੁਸੀਂ ਕਰ ਲੈਣਾ ਹੈ। ਬਸ ਤੁਸੀਂ ਇੱਕ ਕੋਇਲਾ ਲੈਣਾ ਹੈ ਤੇ ਕੋਲੇ ਦੇ ਉੱਤੇ ਤੁਸੀਂ ਇਸ ਜਗ੍ਹਾ ਤੇ ਆਪਣੇ ਦੁਸ਼ਮਣ ਦਾ ਨਾਮ ਲਿਖ ਲੈਣਾ ਤੇ ਇਹ ਇੱਕ ਛੋਟਾ ਜਿਹਾ ਤੁਸੀਂ ਉਪਾਅ ਕਰ ਦੇਣਾ ਹੈ। ਤੇ ਇਹ ਉਪਾਅ ਕਰਨ ਦੇ ਨਾਲ ਜਿਹੜਾ ਤੁਹਾਡਾ ਦੁਸ਼ਮਣ ਹੈ ਉਹ ਪੂਰੀ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ। ਜਿਹੜਾ ਤੁਹਾਡਾ ਦੁਸ਼ਮਣ ਹੈ ਨਾ, ਇਹ ਉਪਾਅ ਕਰਨ ਦੇ ਨਾਲ ਉਹ ਇਸ ਲਾਇਕ ਵੀ ਨਹੀਂ ਰਹੇਗਾ ਕਿ ਆ ਕੇ ਤੁਹਾਡੇ ਨਾਲ ਉਹ ਲੜਾਈ ਕਰੇ। ਅੱਜ ਕੱਲ੍ਹ ਦੇ ਸਮੇਂ ਦੀ ਜੇਕਰ ਅਸੀਂ ਗੱਲ ਕਰੀਏ ਨਾ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਇਹੀ ਦੇਖਿਆ ਗਿਆ ਹੈ ਕਿ ਜਿਹੜੇ ਸਾਡੇ ਆਸ ਪੜੋਸ ਦੇ ਜਿਹੜੇ ਆਂਢੀ ਗੁਆਂਢੀ ਲੋਕ ਹੁੰਦੇ ਆ ਨਾ, ਜ਼ਿਆਦਾਤਰ ਉਹੀ ਸਾਡੇ ਕੀ ਹੈ, ਦੁਸ਼ਮਣ ਹੁੰਦੇ ਆ। ਉਹਨਾਂ ਨੂੰ ਅਕਸਰ ਸਾਡੇ ਪੈਸੇ ਤੋਂ, ਸਾਡੀ ਤਰੱਕੀ ਤੋਂ ਬਹੁਤ ਹੀ ਜ਼ਿਆਦਾ ਜਲਨ ਹੁੰਦੀ ਹੈ। ਜਿਵੇਂ ਜਿਵੇਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਦੇ ਹਾਂ, ਸਾਡੇ ਆਂਢ ਗੁਆਂਢ ਦੇ ਲੋਕ ਨੇ ਜਿਹੜੇ ਉਹ ਸਾਡੇ ਤੋਂ ਜਲਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਇਹੀ ਹੁੰਦਾ ਹੈ ਹਮੇਸ਼ਾ ਕਿ ਇਹ ਵਿਅਕਤੀ ਸਾਡੇ ਤੋਂ ਜ਼ਿਆਦਾ ਤਰੱਕੀ ਕਿਉਂ ਕਰ ਰਿਹਾ ਹੈ ਤੇ ਸਾਡੇ ਤੋਂ ਅੱਗੇ ਕਿਉਂ ਜਾ ਰਿਹਾ, ਜਿਸ ਕਰਕੇ ਉਹ ਸਾਡੀ ਤਰੱਕੀ ਨੂੰ ਦੇਖ ਕੇ ਜਲਣਾ ਸੜਨਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਹਮੇਸ਼ਾ ਇਹੀ ਹੁੰਦਾ ਹੈ ਕਿ ਇਹ ਵਿਅਕਤੀ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਕਿਉਂ ਹੈ, ਜਿਵੇਂ ਕਿ ਗੱਡੀਆਂ, ਕੋਠੀਆਂ, ਕਾਰਾਂ, ਬੰਗਲੇ, ਇਹਨਾਂ ਦੇ ਕੋਲ ਇੰਨੀ ਜ਼ਿਆਦੀ ਸੁੱਖ ਸਹੂਲਤ ਕਿਉਂ ਹੈ। ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਮਿਹਨਤ ਕਰਾਂਗੇ ਤਾਂ ਅਸੀਂ ਹਰ ਇੱਕ ਚੀਜ਼ ਨੂੰ ਪਾ ਸਕਦੇ ਹਾਂ ਤੇ ਜਿਹੜੇ ਆਂਢ ਗੁਆਂਢ ਦੇ ਲੋਕ ਹੁੰਦੇ ਆ ਉਹ ਇਹ ਸਭ ਚੀਜ਼ਾਂ ਦੇਖ ਕੇ ਸਾਡੇ ਤੇ ਜਲਣਾ ਸ਼ੁਰੂ ਕਰ ਦਿੰਦੇ ਨੇ। ਇਸ ਤਰੀਕੇ ਦੇ ਨਾਲ ਜੇਕਰ ਕੋਈ ਤੁਹਾਡਾ ਦੁਸ਼ਮਣ ਤੁਹਾਡੇ ਨਾਲ ਲੜਾਈ ਝਗੜੇ ਕਰਦਾ ਹੈ, ਆਪਣੀ ਤਾਕਤ ਦੇ ਨਾਲ ਤੁਹਾਨੂੰ ਡਰਾਉਂਦਾ ਧਮਕਾਉਂਦਾ, ਇਹ ਸਾਰੀਆਂ ਪ੍ਰੋਬਲਮ ਜੇਕਰ ਉਹਨਾਂ ਦਾ ਤੁਹਾਡੇ ਉੱਪਰ ਕੁਝ ਤਾਂਤਰਿਕ ਕਿਰਿਆਵਾਂ, ਕੋਈ ਕਾਲਾ ਜਾਦੂ ਟੂਣਾ ਕੀਤਾ ਹੋਇਆ, ਤਾਂ ਇਹ ਸਾਰੀਆਂ ਹੀ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਹੀ ਦੂਰ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਇਹ ਉਪਾਅ ਬਹੁਤ ਹੀ ਜ਼ਿਆਦਾ ਸਾਡੇ ਲਈ ਚਮਤਕਾਰੀ ਸਿੱਧ ਹੋਣ ਵਾਲਾ ਹੈ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਹੁਣ ਗੱਲ ਕਰਦੇ ਹਾਂ ਕਿ ਅਸੀਂ ਇਸ ਉਪਾਅ ਨੂੰ ਕਰਨਾ ਕਿਵੇਂ ਹੈ, ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਕਿਵੇਂ ਕਰਨਾ ਹੈ ਤੇ ਕਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕੀ ਚਾਹੀਦਾ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਜ਼ਰੂਰਤ ਹੈ ਇੱਕ ਕੋਇਲੇ ਦੀ। ਸਾਨੂੰ ਇੱਕ ਕੋਇਲਾ ਚਾਹੀਦਾ ਹੈ ਤੇ ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰ ਸਕਦੇ ਹਾਂ? ਇਸ ਉਪਾਅ ਨੂੰ ਅਸੀਂ ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ, ਹਫ਼ਤੇ ਦੇ ਇਹ 3 ਦਿਨ ਅਸੀਂ ਕਰ ਸਕਦੇ ਹਾਂ। ਜਿਸ ਦਿਨ ਵੀ ਇਹ 3 ਦਿਨਾਂ ਦੇ ਵਿੱਚ ਤੁਹਾਡੇ ਕੋਲ ਸਮਾਂ ਲੱਗਦਾ, ਉਸੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਨਾ, ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਹੀ ਕਰਨਾ ਹੈ। ਜਿਵੇਂ ਤੁਸੀਂ ਸਵੇਰ ਦੇ ਸਮੇਂ ਉੱਠਦੇ ਹੋ, ਉੱਠ ਕੇ ਸਵੇਰੇ 6-7 ਵਜੇ ਇਸ਼ਨਾਨ ਕਰਦੇ ਹੋ, ਪਾਠ ਪੂਜਾ ਕਰਦੇ ਹੋ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਦੇ ਵਿੱਚ ਕੋਈ ਇਸ਼ਨਾਨ ਦਾ ਜ਼ਰੂਰੀ ਨਹੀਂ ਹੈ ਕਿ ਇਸ਼ਨਾਨ ਕਰਕੇ ਹੀ ਕਰਨਾ ਹੈ। ਜੇਕਰ ਤੁਸੀਂ ਕਿਸੇ ਪ੍ਰੋਬਲਮ ਦੇ ਕਰਕੇ ਸੁਬਾਹ ਇਸ਼ਨਾਨ ਨਹੀਂ ਕਰ ਸਕਦੇ ਤਾਂ ਤੁਸੀਂ ਇਸ਼ਨਾਨ ਕੀਤੇ ਤੋਂ ਬਿਨਾਂ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਲੇਡੀਜ਼ ਜੈਂਟਸ ਦੋਨੋਂ ਹੀ ਕਰ ਸਕਦੇ ਆ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ, ਉਹੀ ਇਸ ਉਪਾਅ ਨੂੰ ਕਰ ਸਕਦੇ ਨੇ। ਜਿਵੇਂ ਕਿ ਲੇਡੀਜ਼ ਪੀਰੀਅਡਸ ਟਾਈਮ ਤੇ ਵੀ ਇਸ ਉਪਾਅ ਨੂੰ ਕਰ ਸਕਦੀਆਂ ਨੇ। ਤੁਸੀਂ ਯਕੀਨ ਮੰਨੋਗੇ, ਇਸ ਉਪਾਅ ਨੂੰ ਕਰਨ ਦੇ ਉਪਰੰਤ ਤੁਹਾਡਾ ਜਿਹੜਾ ਦੁਸ਼ਮਣ ਹੈ ਨਾ, ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਏਗਾ। ਇੱਕਦਮ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਆਪਣੇ ਦੁਸ਼ਮਣਾਂ ਦਾ ਨਾਮ ਹੀ ਨਹੀਂ ਪਤਾ, ਜੇਕਰ ਤੁਹਾਨੂੰ ਨਾਮ ਨਹੀਂ ਵੀ ਪਤਾ ਨਾ, ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਤੁਸੀਂ ਕਰਕੇ ਆਪਣੇ ਜਿੰਨੇ ਵੀ ਦੁਸ਼ਮਣ ਨੇ, ਚਾਹੇ ਉਹ ਸਾਹਮਣੇ ਤੋਂ ਹੋਣ ਚਾਹੇ ਉਹ ਗੁਪਤ ਹੋਣ, ਉਹਨਾਂ ਸਾਰਿਆਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਸਕਦੇ।
ਇਸ ਤਰੀਕੇ ਦੇ ਨਾਲ ਜੇਕਰ ਤੁਹਾਡਾ ਦੁਸ਼ਮਣ ਕਿਤੇ ਸ਼ਹਿਰ ਦੂਸਰੇ ਜਾਂ ਪਿੰਡ ਦੇ ਵਿੱਚ ਰਹਿੰਦਾ ਹੈ ਨਾ, ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਭਾਵੇਂ ਤੁਹਾਡਾ ਦੁਸ਼ਮਣ ਕਿਤੇ ਵੀ ਰਹਿੰਦਾ ਹੋਵੇ। ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਦਿਨ ਚੁਣਨਾ, ਚਾਹੇ ਤਾਂ ਉਹ ਬੁੱਧਵਾਰ, ਚਾਹੇ ਵੀਰਵਾਰ, ਚਾਹੇ ਸ਼ੁੱਕਰਵਾਰ, ਇੱਕ ਦਿਨ ਤੁਸੀਂ ਚੁਣ ਲੈਣਾ ਜਿਸ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੇ ਇਸ ਤਰੀਕੇ ਦੇ ਨਾਲ ਸਾਨੂੰ ਚਾਹੀਦਾ ਕੋਲਾ ਇੱਕ ਉਪਾਅ ਕਰਨ ਦੇ ਲਈ। ਤੇ ਕੋਲਾ ਅਸੀਂ ਲੈਣਾ ਕਿਵੇਂ? ਜਿਵੇਂ ਅਸੀਂ ਆਪਣੇ ਘਰ ਦੇ ਵਿੱਚ ਲੱਕੜਾਂ ਜਾਲਦੇ ਹਾਂ ਚੁੱਲ੍ਹੇ ਤੇ ਕੰਮ ਕਰਨ ਦੇ ਸਮੇਂ, ਤਾਂ ਉਹ ਲੱਕੜੀ ਦਾ ਜਲਣ ਤੋਂ ਬਾਅਦ ਕੋਲਾ ਬਣ ਜਾਂਦਾ। ਇਸ ਤਰੀਕੇ ਦੇ ਨਾਲ ਤੁਸੀਂ ਕੋਲਾ ਲੈ ਲੈਣਾ ਹੈ ਤੇ ਕੋਲੇ ਦੀ ਇੱਕ ਅਜਿਹੀ ਜਗ੍ਹਾ ਤੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖ ਦੇਣਾ ਹੈ। ਅਜਿਹੀ ਜਗ੍ਹਾ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਕਿ ਜਿੱਥੇ ਨਾਮ ਲਿਖਣ ਦੇ ਨਾਲ ਤੁਸੀਂ ਉੱਥੇ ਆਸਾਨੀ ਦੇ ਨਾਲ ਥੁੱਕ ਸਕੋ। ਇਸ ਤਰੀਕੇ ਦੇ ਨਾਲ ਤੁਸੀਂ ਕੋਲਾ ਜਿਵੇਂ ਕਿ ਭਾਂਡੇ ਮਾਂਜਣ ਵਾਲੀ, ਬਰਤਨ ਮਾਂਜਣ ਵਾਲੀ ਜਗ੍ਹਾ ਹੈ, ਉੱਥੇ ਵੀ ਤੁਸੀਂ ਆਸਾਨੀ ਦੇ ਨਾਲ ਥੁੱਕ ਸਕਦੇ ਹੋ। ਇਸ ਕਰਕੇ ਤੁਸੀਂ ਉੱਥੇ ਵੀ ਇਹ ਕੋਲੇ ਨੂੰ ਰੱਖ ਸਕਦੇ ਹੋ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਆਪਣੇ ਦੁਸ਼ਮਣ ਦੇ ਨਾਮ ਦੇ ਬਾਰੇ ਨਹੀਂ ਪਤਾ ਤਾਂ ਤੁਸੀਂ ਕੀ ਲਿਖ ਸਕਦੇ ਹੋ? ਇਕੱਲਾ ਦੁਸ਼ਮਣ ਨਾਸ਼ ਤੁਸੀਂ ਲਿਖ ਸਕਦੇ ਹੋ। ਜਿਵੇਂ ਹੀ ਤੁਸੀਂ ਕੋਲੇ ਦੇ ਉੱਪਰ ਜਾਂ ਤਾਂ ਦੁਸ਼ਮਣ ਦਾ ਨਾਮ ਲਿਖੋਗੇ ਜਾਂ ਦੁਸ਼ਮਣ ਨਾਸ਼ ਲਿਖੋਗੇ, ਉਹ ਸਭ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਆਪਣੀਆਂ ਅੱਖਾਂ ਨੂੰ ਤੁਸੀਂ ਬੰਦ ਕਰ ਲੈਣਾ ਹੈ। ਤੇ ਇਸ ਕੋਲੇ ਨੂੰ ਤੁਸੀਂ ਨਾਮ ਲਿਖਣ ਤੋਂ ਬਾਅਦ ਦੇ ਵਿੱਚ ਆਪਣੇ ਸੱਜੇ ਹੱਥ ਦੇ ਉੱਪਰ ਰੱਖ ਲੈਣਾ। ਸੱਜੇ ਹੱਥ ਤੇ ਰੱਖਣ ਤੋਂ ਬਾਅਦ ਤੁਸੀਂ ਆਪਣੇ ਦੁਸ਼ਮਣ ਦਾ ਆਪਣੇ ਮਨ ਦੇ ਵਿੱਚ ਧਿਆਨ ਲੈ ਕੇ ਆਉਣਾ ਹੈ। ਇਸ ਨੂੰ ਤੁਸੀਂ ਕਿੰਨੀ ਦੇਰ ਤੱਕ ਹੱਥ ਤੇ ਰੱਖ ਕੇ ਤੁਸੀਂ ਦੁਸ਼ਮਣ ਦਾ ਧਿਆਨ ਮਨ ਦੇ ਵਿੱਚ ਲੈ ਕੇ ਆਉਣਾ ਹੈ? 15 ਤੋਂ 20 ਸੈਕਿੰਡ ਦੇ ਤੱਕ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲੈਣੀਆਂ ਨੇ ਕੋਲੇ ਨੂੰ ਸੱਜੇ ਹੱਥ ਦੀ ਤਲੀ ਤੇ ਰੱਖਣ ਤੋਂ ਬਾਅਦ। ਤੇ ਅੱਖਾਂ ਬੰਦ ਕਰਨ ਦੇ ਨਾਲ ਜਿਹੜਾ ਤੁਹਾਡਾ ਧਿਆਨ ਹੈ ਨਾ, ਉਹ ਸਿਰਫ ਤੁਹਾਡੇ ਦੁਸ਼ਮਣ ਦੇ ਵੱਲ ਹੀ ਜਾਣਾ ਚਾਹੀਦਾ, ਉਸ ਦਾ ਚਿਹਰਾ ਤੁਹਾਡੇ ਮਨ ਦੇ ਵਿੱਚ ਆਉਣਾ ਚਾਹੀਦਾ। ਇਸ ਤਰ੍ਹਾਂ ਅੱਖਾਂ ਬੰਦ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਦੁਸ਼ਮਣ ਦਾ ਜਿਵੇਂ ਹੀ ਤੁਹਾਡੇ ਸਾਹਮਣੇ ਚਿਹਰਾ ਆ ਜਾਂਦਾ ਹੈ, ਇਸ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਉਸ ਕੋਲੇ ਤੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਣਾ। ਜੇਕਰ ਨਾਮ ਨਹੀਂ ਚਾਹੁੰਦੇ ਤਾਂ ਤੁਸੀਂ ਦੁਸ਼ਮਣ ਨਾਸ਼ ਲਿਖ ਲੈਣਾ ਹੈ। ਜਿਹੜਾ ਤੁਸੀਂ ਦੁਸ਼ਮਣ ਦਾ ਨਾਮ ਜਾਂ ਦੁਸ਼ਮਣ ਨਾਸ਼ ਲਿਖਣਾ ਨਾ, ਉਹ ਵੀ ਕੋਲੇ ਦੇ ਨਾਲ ਲਿਖਣਾ। ਤੇ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਮੰਤਰ ਦਾ ਜਾਪ ਕਰਨਾ ਹੈ, ਓਮ ਭੈਰਵਾਏ ਨਮः। ਮੰਤਰ ਹੈ ਓਮ ਭੈਰਵਾਏ ਨਮः। ਇਸ ਮੰਤਰ ਨੂੰ ਤੁਸੀਂ ਕਾਪੀ ਤੇ ਵੀ ਨੋਟ ਕਰ ਸਕਦੇ ਹੋ ਜਾਂ ਫਿਰ ਧਿਆਨ ਦੇ ਨਾਲ ਤੁਸੀਂ ਸੁਣ ਸਕਦੇ ਹੋ। ਇਹ ਤੁਸੀਂ ਕਿੰਨੀ ਵਾਰ ਪੜ੍ਹਨਾ ਹੈ? ਇਹ ਲਗਭਗ ਤੁਸੀਂ ਪੜ੍ਹਨਾ ਹੈ, ਜਪਣਾ ਹੈ 11 ਵਾਰ। ਇਸੇ ਤਰੀਕੇ ਦੇ ਨਾਲ ਇਹ ਜਿਹੜਾ ਮੰਤਰ ਹੈ ਨਾ, ਇਹ ਭੈਰਵ ਦਾ ਹੈ। ਤੇ ਭੈਰਵ ਦਾ ਜਿਹੜਾ ਮੰਤਰ ਹੁੰਦਾ ਹੈ ਨਾ, ਉਹ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੁੰਦਾ ਹੈ, ਇਸ ਦੇ ਨਾਲ ਕੋਈ ਵੀ ਵਿਅਕਤੀ ਨਹੀਂ ਬਚ ਸਕਦਾ। ਜਿੰਨੇ ਵੀ ਤੁਹਾਡੇ ਦੁਸ਼ਮਣ ਨੇ, ਉਹ ਸਾਰੇ ਦੇ ਸਾਰੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਨਸ਼ਟ ਹੋ ਜਾਣਗੇ, ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ, ਅਗਰ ਤੁਸੀਂ ਇਸ ਮੰਤਰ ਦਾ ਜਾਪ ਤੇ ਇਸ ਉਪਾਅ ਨੂੰ ਸਹੀ ਤਰੀਕੇ ਦੇ ਨਾਲ ਕਰ ਲਿਆ।
ਇਸ ਤਰੀਕੇ ਦੇ ਨਾਲ ਭੈਰਵ ਮੰਤਰ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਲੈ ਲੈਣਾ ਹੈ ਜਲ, ਸੌਰੀ, ਥੋੜ੍ਹਾ ਜਿਹਾ ਤੁਸੀਂ ਲੈਣਾ ਨਮਕ, ਜਲ ਨਹੀਂ ਲੈਣਾ, ਨਮਕ ਲੈਣਾ। ਇਸ ਤਰੀਕੇ ਦੇ ਨਾਲ ਜਿਵੇਂ ਕਿ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਕੋਲੇ ਦੇ ਉੱਪਰ ਨਾਮ ਲਿਖਣਾ। ਜਿਵੇਂ ਕਿ ਕੋਲੇ ਦੇ ਉੱਪਰ ਤੁਸੀਂ ਨਾਮ ਕਿਸ ਤਰੀਕੇ ਦੇ ਨਾਲ ਲਿਖਣਾ ਹੈ। ਨਾਮ ਤੁਸੀਂ ਜਿਵੇਂ ਕਿ ਭਾਂਡੇ ਮਾਂਜਣ ਵਾਲਾ ਜਿਹੜਾ ਬਰਤਨ ਹੁੰਦਾ ਨੇ, ਜਿੱਥੇ ਆਪਾਂ ਭਾਂਡੇ ਧੋਂਦੇ ਹਾਂ, ਸਿੰਕ ਹੋ ਗਿਆ ਜਾਂ ਫਿਰ ਬਾਹਰ ਆਪਾਂ ਕੋਈ ਜਗ੍ਹਾ ਬਣਾਈ ਹੁੰਦੀ ਉੱਥੇ ਵੀ ਲਿਖ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਭਾਂਡਿਆਂ ਵਾਲਾ ਸਿੰਕ ਅਸੀਂ ਉੱਥੇ ਨਹੀਂ ਲਿਖ ਸਕਦੇ, ਇਸ ਨੂੰ ਸਾਨੂੰ ਪੂਰਾ ਦਿਖਾਈ ਨਹੀਂ ਦਿੰਦਾ। ਜੇਕਰ ਤੁਹਾਨੂੰ ਲਿਖਿਆ ਹੋਇਆ ਨਾਮ ਦਿਖਾਈ ਨਹੀਂ ਵੀ ਦਿੰਦਾ ਨਾ, ਤਾਂ ਵੀ ਤੁਸੀਂ ਇਸ ਨੂੰ ਤੁਸੀਂ ਲਿਖ ਲਓ। ਬੇਸ਼ੱਕ ਤੁਹਾਨੂੰ ਦਿਖਾਈ ਦੇਵੇ ਨਾ, ਪਰ ਤੁਸੀਂ ਆਪਣੇ ਤੌਰ ਤੇ ਨਾਮ ਹੀ ਜੋ ਲਿਖ ਲੈਣਾ। ਇਸ ਤਰੀਕੇ ਦੇ ਨਾਲ ਨਾਮ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਏ, ਜਿਹੜੇ ਸ਼ੰਖ ਤੇ ਨਾਮ ਲਿਖਿਆ ਤੇ ਜਿਹੜਾ ਤੁਸੀਂ ਥੋੜ੍ਹਾ ਜਿਹਾ ਨਮਕ ਲਿਆ ਸੀ ਨਾ, ਉਹ ਨਮਕ ਦੇ ਨਾਲ ਤੁਸੀਂ ਇਸ ਸ਼ੰਖ ਤੇ ਜਿੱਥੇ ਨਾਮ ਲਿਖਿਆ ਉਸ ਨੂੰ ਤੁਸੀਂ ਥੋੜ੍ਹਾ ਜਿਹਾ ਰਗੜ ਦੇਣਾ। ਸਿਰਫ ਇੰਨਾ ਹੀ ਤੁਸੀਂ ਉਪਾਅ ਕਰਨਾ ਹੈ। ਇੰਨਾ ਉਪਾਅ ਕਰਨ ਦੇ ਨਾਲ ਜਿਹੜੇ ਤੁਹਾਡੇ ਦੁਸ਼ਮਣ ਨੇ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਇਹ ਇੰਨਾ ਜ਼ਿਆਦਾ ਜ਼ਬਰਦਸਤ ਉਪਾਅ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਉਸ ਦੇ ਉੱਪਰ ਤੁਸੀਂ ਥੋੜ੍ਹਾ ਜਿਹਾ ਥੁੱਕ ਦੇਣਾ ਹੈ। ਤੇ ਜਦੋਂ ਤੁਸੀਂ ਥੁੱਕਣਾ ਹੈ ਨਾ, ਥੁੱਕਣਾ ਵੀ ਤੁਸੀਂ ਬਹੁਤ ਜ਼ਿਆਦਾ ਗੁੱਸੇ ਦੇ ਨਾਲ, ਕਿ ਜਿਵੇਂ ਆਪਾਂ ਕਿਸੇ ਚੀਜ਼ ਤੋਂ ਕੀ ਆ ਨਫ਼ਰਤ ਕਰਦੇ ਹੁੰਦੇ ਆ, ਕਿ ਸਾਨੂੰ ਇਸ ਚੀਜ਼ ਤੋਂ ਜਿਵੇਂ ਨਫ਼ਰਤ ਹੈ। ਇਸ ਤਰੀਕੇ ਦੇ ਨਾਲ ਥੁੱਕਦੇ ਸਮੇਂ ਮਨ ਦੇ ਵਿੱਚ ਸੋਚਣਾ ਹੈ ਕਿ ਇਹ ਮੇਰਾ ਦੁਸ਼ਮਣ ਹੈ, ਇਸ ਨੇ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਦੁੱਖ ਤਕਲੀਫ ਪਹੁੰਚਾਏ ਨੇ, ਇਸ ਕਰਕੇ ਮੈਂ ਇਸ ਤੋਂ ਬਹੁਤ ਜ਼ਿਆਦਾ ਦੁਖੀ ਹਾਂ ਤੇ ਇਸ ਤੋਂ ਨਫ਼ਰਤ ਕਰ ਰਿਹਾ। ਜਿਵੇਂ ਕਿ ਕੋਲੇ ਦੇ ਨਾਲ ਤੁਸੀਂ ਲੈ ਕੇ ਨਮਕ ਦੇ ਨਾਲ ਰਗੜਨਾ, ਇਸ ਤੋਂ ਬਾਅਦ ਦੇ ਵਿੱਚ ਤੁਸੀਂ ਥੁੱਕ ਦੇਣਾ ਤੇ ਥੁੱਕਣ ਤੋਂ ਬਾਅਦ ਦੇ ਵਿੱਚ ਉਸ ਨੂੰ ਤੁਸੀਂ ਕਿਸੇ ਪਾਣੀ ਦੇ ਨਾਲ ਸਾਫ਼ ਕਰ ਦੇਣਾ। ਜਿਵੇਂ ਹੀ ਤੁਸੀਂ ਪਾਣੀ ਦੇ ਨਾਲ ਸਾਫ਼ ਕਰੋਗੇ ਤਾਂ ਉਹਦਾ ਜਿਹੜਾ ਸਾਰਾ ਪਾਣੀ ਹੋਵੇਗਾ ਨਾ, ਉਹ ਪਾਣੀ ਸਾਰਾ ਦਾ ਸਾਰਾ ਨਾਲੀ ਦੇ ਵਿੱਚ ਹੀ ਚਲਾ ਜਾਵੇਗਾ। ਤੇ ਜਿਵੇਂ ਉਹ ਪਾਣੀ ਨਾਲੀ ਦੇ ਵਿੱਚ ਜਾਵੇਗਾ, ਉਵੇਂ ਹੀ ਤੁਹਾਡਾ ਜਿਹੜਾ ਦੁਸ਼ਮਣ ਹੋਵੇਗਾ ਨਾ, ਉਸ ਦੀ ਕਿਸਮਤ ਵੀ ਨਾਲੀ ਦੇ ਵਿੱਚ ਹੀ ਚਲੀ ਜਾਵੇਗੀ। ਤੇ ਇੰਨਾ ਜ਼ਿਆਦਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਤੜਫੇਗਾ, ਪਛਤਾਏਗਾ, ਜੋ ਕੁਛ ਉਸਨੇ ਕੀਤਾ ਏ ਉਹ ਆਪਣੇ ਕੀਤੇ ਤੇ ਬਹੁਤ ਹੀ ਜ਼ਿਆਦਾ ਪਛਤਾਵੇਗਾ। ਇਹ ਇੰਨਾ ਜ਼ਿਆਦਾ ਜ਼ਬਰਦਸਤ ਉਪਾਅ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪਾਣੀ ਦੇ ਨਾਲ ਧੋਣਾ ਹੈ ਕਿ ਉਸ ਦੀ ਕੋਈ ਵੀ ਚੀਜ਼ ਉੱਥੇ ਰਹਿਣੀ ਨਹੀਂ ਚਾਹੀਦੀ। ਇਸ ਤਰੀਕੇ ਦੇ ਨਾਲ ਜਿਹੜਾ ਤੁਹਾਡੇ ਕੋਲ ਹੁਣ ਕੋਲਾ ਬਚਿਆ, ਜਿਸ ਦੇ ਨਾਲ ਤੁਸੀਂ ਦੁਸ਼ਮਣ ਦਾ ਨਾਮ ਲਿਖਿਆ ਸੀ, ਉਹਦੇ ਵਿੱਚ ਹੁਣ ਦੁਸ਼ਮਣ ਦੀ ਨੈਗੇਟਿਵਿਟੀ ਆ ਗਈ ਏ। ਇਸ ਨੂੰ ਤੁਸੀਂ ਕੀ ਕਰਨਾ, ਘਰ ਤੋਂ ਬਾਹਰ ਜਾ ਕੇ ਕਿਤੇ ਵੀ ਗੰਦਾ ਪਾਣੀ ਹੋਵੇਗਾ, ਗੰਦਾ ਨਾਲਾ ਹੋਵੇਗਾ, ਤੁਸੀਂ ਕਹਿਣ ਦਾ ਭਾਵ ਜਿੱਥੇ ਗੰਦਾ ਨਾਲਾ, ਗੰਦਾ ਪਾਣੀ ਹੋਵੇਗਾ, ਗੰਦੀ ਨਾਲੀ ਹੋਵੇਗੀ, ਉੱਥੇ ਤੁਸੀਂ ਸੁੱਟ ਕੇ ਆ ਜਾਣਾ।
ਬਸ ਇੰਨਾ ਹੀ ਤੁਸੀਂ ਉਪਾਅ ਕਰਨਾ ਹੈ। ਜਿਵੇਂ ਕਿ ਤੁਸੀਂ ਇਸ ਉਪਾਅ ਨੂੰ ਕੀਤਾ ਤੇ ਕੋਲੇ ਨੂੰ ਨਾਲ ਦੀ ਨਾਲ ਹੀ ਤੁਸੀਂ ਆਪਣੇ ਘਰ ਤੋਂ ਬਾਹਰ ਸੁੱਟਣਾ। ਇਹ ਨਹੀਂ ਕਿ ਹੁਣ ਤੁਸੀਂ ਉਪਾਅ ਕੀਤਾ ਤੇ ਕੋਲਾ ਤੁਸੀਂ ਕੁਝ ਟਾਈਮ ਰੁਕ ਕੇ ਜਾਂ ਅਗਲੇ ਦਿਨ ਤੁਸੀਂ ਘਰ ਤੋਂ ਬਾਹਰ ਸੁੱਟੋ, ਇਸ ਤਰ੍ਹਾਂ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੀ।